During shoot Bhalla sir admit ਸੀਗੇ। ਤੁਸੀਂ ਉਹ ਸ਼ੂਟ ਟਾਈਮ ਤੁਸੀਂ ਟੈਕਲ ਕਿੱਦਾਂ ਕੀਤਾ? ਕਿਉਂਕਿ ਇੱਕ ਪਾਸੇ ਤੁਹਾਡਾ ਮਾਈਂਡ ਘਰੇ ਸੀਗਾ ਅਤੇ ਇੱਕ ਪਾਸੇ ਤੁਹਾਡਾ ਸ਼ੂਟ 'ਤੇ ਸੀਗਾ।
ਜੇ ਤੁਹਾਨੂੰ ਤੁਹਾਡੇ ਪ੍ਰੋਡਿਊਸਰਸ ਵੱਲੋਂ, ਤੁਹਾਡੀ ਟੀਮ ਵੱਲੋਂ, ਡਾਇਰੈਕਟਰ ਸਾਹਿਬ ਵੱਲੋਂ ਸਪੋਰਟ ਨਾ ਹੋਵੇ, ਫਿਰ ਮੈਨੂੰ ਲੱਗਦਾ ਟੈਕਲ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਹਜੇ 1-2 ਦਿਨ ਹੋਏ ਸੀਗੇ ਫਿਲਮ ਸ਼ੁਰੂ ਹੋਈ ਨੂੰ ਅਤੇ ਸਾਰੀ ਰਾਤ ਸਾਡੀ Hospital ਦੇ ਵਿੱਚ ਲੰਘੀ ਅਤੇ ਮੈਂ ਸਤਿੰਦਰ ਬਾਈ ਉਹਨਾਂ ਨੂੰ ਮੈਸੇਜ ਕੀਤਾ ਵੀ ਭਾਅ ਜੀ ਮੈਂ ਹੁਣੇ ਜਸਟ ਆਇਆ ਅਤੇ ਇੱਦਾਂ ਇੱਦਾਂ ਹੋਇਆ ਰਾਤੀ ਅਤੇ ਮੈਨੂੰ ਥੋੜ੍ਹਾ ਟਾਈਮ ਚਾਹੀਦਾ। ਅਤੇ ਭਾਅ ਜੀ ਉਹਨਾਂ ਨੇ ਇੰਨੀ ਸਪੋਰਟ ਦਿਖਾਉਂਦੇ ਹੋਏ, ਮਤਲਬ ਹਾਲਾਂਕਿ ਬਹੁਤ ਔਖਾ ਹੁੰਦਾ ਜਦੋਂ ਤੁਸੀਂ ਇੱਕ ਪੂਰਾ ਬ੍ਰੇਕਡਾਊਨ ਕੀਤਾ ਹੁੰਦਾ ਸੀਨਾਂ ਦਾ ਵੀ ਅੱਜ ਦੇ ਦਿਨ ਅਸੀਂ ਆਹ ਆਹ ਸੀਨ ਕਰਨੇ ਆ। ਮਤਲਬ ਮੈਨੂੰ 10-15 ਮਿੰਟ ਦੀ ਵੀ ਬ੍ਰੇਕ ਮਿਲਦੀ ਸੀਗੀ ਤਾਂ ਮੈਨੂੰ ਹੁੰਦਾ ਸੀਗਾ ਵੀ ਜੇ ਸਾਡਾ ਸੈੱਟ ਨੇੜੇ ਆ, ਇੱਕ ਦਿਨ ਬਹੁਤ ਨੇੜੇ ਸੀਗਾ, ਜਸਟ ਨਾਲ ਦੀ ਗਲੀ 'ਚ ਸੀ Hospital ਤੋਂ, ਸੋ ਉਹਦੇ 'ਚ ਮੈਂ ਬਹੁਤ ਇੱਦਾਂ ਕਰਦਾ ਹੁੰਦਾ ਸੀਗਾ ਵੀ ਜਦੋਂ ਬ੍ਰੇਕ ਮਿਲੀ ਨਾਲ ਹੀ ਭੱਜ ਕੇ ਉੱਧਰ ਚੱਲ ਜਾਣਾ।
Pukhraj ਭਾਈ, ਤੁਹਾਨੂੰ ਕੁਐਸਚਨ ਹੈ।
ਹਾਂਜੀ ਜੀ।
During shoot Bhalla sir admit ਸੀਗੇ ਅਤੇ ਮੈਮ ਨੇ ਮੈਨੂੰ ਲੱਗਦਾ ਮਨਾ ਕਰਤਾ ਕੁਐਸਚਨ ਪੁੱਛਣ ਤੋਂ।
ਜੀ। ਨਹੀਂ, ਕੋਈ ਗੱਲ ਨਹੀਂ।
ਤੁਸੀਂ ਉਹ ਸ਼ੂਟ ਟਾਈਮ ਤੁਸੀਂ ਟੈਕਲ ਕਿੱਦਾਂ ਕੀਤਾ? ਕਿਉਂਕਿ ਇੱਕ ਪਾਸੇ ਤੁਹਾਡਾ ਮਾਈਂਡ ਘਰੇ ਸੀਗਾ ਅਤੇ ਇੱਕ ਪਾਸੇ ਤੁਹਾਡਾ ਸ਼ੂਟ 'ਤੇ ਸੀਗਾ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਜੀ ਸਭ ਤੋਂ ਪਹਿਲਾਂ ਤਾਂ ਜੀ ਮੈਂ ਥੈਂਕਫੁਲ ਹਾਂ ਆਪਣੀ ਟੀਮ ਦਾ, ਸਤਿੰਦਰ ਬਾਈ ਹੋਣਾ ਦਾ, ਹੀਰ ਸਾਹਿਬ ਹੋਣਾ ਦਾ, ਗੁਰਜੀਤ ਮੈਮ ਹੋਣਾ ਦਾ, ਸਾਰਿਆਂ ਦਾ ਹੀ, ਕਿਉਂਕਿ ਜੇ ਤੁਹਾਨੂੰ ਤੁਹਾਡੇ ਪ੍ਰੋਡਿਊਸਰਸ ਵੱਲੋਂ, ਤੁਹਾਡੀ ਟੀਮ ਵੱਲੋਂ, ਡਾਇਰੈਕਟਰ ਸਾਹਿਬ ਵੱਲੋਂ ਸਪੋਰਟ ਨਾ ਹੋਵੇ, ਫਿਰ ਮੈਨੂੰ ਲੱਗਦਾ ਟੈਕਲ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ।
ਐਜ਼ ਅ ਬੀਇੰਗ ਆਰਟਿਸਟ ਨੂੰ ਬਹੁਤ ਮੁਸ਼ਕਿਲ ਹੁੰਦਾ ਜੀ।
ਸਿੰਸ ਆਹੀ 1.5, 2, 2.5 ਸਾਲਾਂ ਤੋਂ ਜਿਵੇਂ ਇਸ਼ੂਜ਼ ਚੱਲ ਰਹੇ ਸੀਗੇ ਬਹੁਤ ਸਾਰੇ, ਤਾਂ ਕਈ ਐਡਮਿਸ਼ਨਸ ਹੋਈਆਂ। ਜਦੋਂ ਫਿਲਮ ਸਾਡੀ ਸ਼ੁਰੂ ਹੋਈ ਸੀ, I guess 15 ਨੂੰ ਹੋਈ ਸੀ ਭਾਜੀ, 15 ਨਵੰਬਰ ਨੂੰ ਲਾਸਟ ਈਅਰ ਸਾਡੀ ਫਿਲਮ ਸ਼ੁਰੂ ਹੋਈ ਸੀਗੀ ਅਤੇ 17 ਨੂੰ ਉਹ ਇਸ਼ੂ ਆਇਆ। ਅਤੇ ਮੈਂ ਭਾਜੀ ਉਹਨਾਂ ਨੂੰ ਹਜੇ 1-2 ਦਿਨ ਹੋਏ ਸੀਗੇ ਫਿਲਮ ਸ਼ੁਰੂ ਹੋਈ ਨੂੰ ਅਤੇ ਸਾਰੀ ਰਾਤ ਸਾਡੀ Hospital ਦੇ ਵਿੱਚ ਲੰਘੀ ਅਤੇ ਜਦੋਂ ਮੈਂ 4-5 ਕੁ ਵਜੇ ਸਵੇਰੇ ਤੜਕੇ ਘਰੇ ਆਇਆ ਅਤੇ ਮੈਂ ਸਤਿੰਦਰ ਬਾਈ ਉਹਨਾਂ ਨੂੰ ਮੈਸੇਜ ਕੀਤਾ ਵੀ ਭਾਜੀ ਮੈਂ ਹੁਣੇ ਜਸਟ ਆਇਆ ਅਤੇ ਇੱਦਾਂ ਇੱਦਾਂ ਹੋਇਆ ਰਾਤੀ ਅਤੇ ਵੀ I'll be on the set, ਪਰ ਮੈਨੂੰ ਥੋੜ੍ਹਾ ਟਾਈਮ ਚਾਹੀਦਾ। ਅਤੇ ਭਾਜੀ ਉਹਨਾਂ ਨੇ ਇੰਨੀ ਸਪੋਰਟ ਦਿਖਾਉਂਦੇ ਹੋਏ, ਮਤਲਬ ਹਾਲਾਂਕਿ ਬਹੁਤ ਔਖਾ ਹੁੰਦਾ ਜਦੋਂ ਤੁਸੀਂ ਇੱਕ ਪੂਰਾ ਬ੍ਰੇਕਡਾਊਨ ਕੀਤਾ ਹੁੰਦਾ ਸੀਨਾਂ ਦਾ ਵੀ ਅੱਜ ਦੇ ਦਿਨ ਅਸੀਂ ਆਹ ਆਹ ਸੀਨ ਕਰਨੇ ਆ, ਸਾਰੀ ਪ੍ਰੋਡਕਸ਼ਨ ਆਈ ਹੁੰਦੀ ਹੈ, ਕਈ ਵਾਰੀ ਤੁਹਾਡਾ ਤਾਮਾ ਜਾਮਾ ਜ਼ਿਆਦਾ ਵੱਡਾ ਹੁੰਦਾ ਉਸ ਦਿਨ ਦਾ, ਪਰਟੀਕੂਲਰ ਦਿਨ ਦਾ, ਬਟ ਫਿਰ ਵੀ ਭਾਜੀ ਉਹਨਾਂ ਨੇ ਇੰਨਾ ਕੁ ਜ਼ਿਆਦਾ ਸਪੋਰਟ ਕੀਤਾ। ਹਾਂਜੀ, ਨੋ ਡਾਊਟ ਡਿਫੀਕਲਟ ਕਾਫੀ ਸੀਗਾ, ਮਤਲਬ ਮੈਨੂੰ 10-15 ਮਿੰਟ ਦੀ ਵੀ ਬ੍ਰੇਕ ਮਿਲਦੀ ਸੀਗੀ ਤਾਂ ਮੈਨੂੰ ਹੁੰਦਾ ਸੀਗਾ ਵੀ ਵੀ ਜੇ ਸਾਡਾ ਸੈੱਟ ਨੇੜੇ ਆ, ਇੱਕ ਦਿਨ ਬਹੁਤ ਨੇੜੇ ਸੀਗਾ, ਜਸਟ ਨਾਲ ਦੀ ਗਲੀ 'ਚ ਸੀ Hospital ਤੋਂ। ਸੋ ਉਹਦੇ 'ਚ ਮੈਂ ਬਹੁਤ ਇੱਦਾਂ ਕਰਦਾ ਹੁੰਦਾ ਸੀਗਾ ਵੀ ਜਦੋਂ ਬ੍ਰੇਕ ਮਿਲੀ ਨਾਲ ਹੀ ਭੱਜ ਕੇ ਉੱਧਰ ਚੱਲ ਜਾਣਾ। ਬਟ ਬਹੁਤ ਸਪੋਰਟ ਕੀਤੀ ਜੀ ਸਾਰੀ ਟੀਮ ਨੇ ਅਤੇ ਮੈਂ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ।
ਜਿਵੇਂ ਉਹਨਾਂ ਨੇ ਕਿਹਾ ਕਿ ਇਹ ਵਿਸ਼ਵਾਸ ਦੀ ਮੂਵੀ ਹੈ, ਹੈ ਨਾ, ਵਿਸ਼ਵਾਸ ਇਹਦੇ ਵਿੱਚ ਤੁਹਾਡਾ ਰੱਬ ਦੇ ਨਾਲ ਜਿਵੇਂ ਕਨੈਕਸ਼ਨ ਉਹ ਸਾਰਾ, ਤੇ ਐਕਚੁਅਲ ਦੇ ਵਿੱਚ ਤੁਹਾਡਾ ਕੋਈ ਇੱਦਾਂ ਕੋਈ ਐਕਸਪੀਰੀਅੰਸ ਹੋਇਆ ਹੋਵੇ, ਤੁਹਾਨੂੰ ਰੱਬ 'ਤੇ ਕਦੋਂ ਵਿਸ਼ਵਾਸ ਸਭ ਤੋਂ ਜ਼ਿਆਦਾ ਹੋਇਆ? ਹਮੇਸ਼ਾ ਹੀ ਰਹਿੰਦਾ, ਬਟ ਕੋਈ ਇਹੋ ਜਿਹਾ ਕਿੱਸਾ ਜਾਂ ਕੋਈ ਇਹ ਚੀਜ਼ ਜਦੋਂ ਤੁਹਾਨੂੰ ਲੱਗਿਆ ਵੀ ਰੱਬ ਦੇ ਹੱਥ ਛੱਡਤਾ ਸਾਰਾ ਕੁਛ?
2 ਸਾਲ ਜਿਹੜੇ ਮੇਰੇ ਲੰਘੇ ਨੇ ਮਗਰਲੇ, ਉਹ ਤੁਸੀਂ ਮੰਨ ਕੇ ਚੱਲੋ ਵੀ ਰੱਬ 'ਤੇ ਹੀ ਛੱਡਿਆ ਹੋਇਆ ਸੀ ਸਾਰਾ ਕੁਛ। ਅਤੇ ਮਤਲਬ ਵਿਸ਼ਵਾਸ ਦੀ ਜੇ ਆਪਾਂ ਗੱਲ ਕਰੀਏ, ਮੈਨੂੰ ਲੱਗਦਾ ਵੀ ਉਹ ਤਾਂ ਮਤਲਬ ਮੇਰੇ ਦਾਦੀ ਜੀ, ਮੇਰੇ ਮੰਮੀ ਬਹੁਤ ਬਹੁਤ ਜ਼ਿਆਦਾ ਰਿਲੀਜੀਅਸ ਨੇ ਇਹ, ਅਤੇ ਘਰੇ ਵੀ ਸਾਡੇ ਮਹਾਰਾਜ ਦਾ ਪ੍ਰਕਾਸ਼ ਹੈਗਾ। ਸੋ ਰਿਲੀਜੀਅਸ ਮਾਹੌਲ ਤਾਂ ਸ਼ੁਰੂ ਤੋਂ ਹੀ ਸੀਗਾ, ਬਟ ਮੈਨੂੰ ਲੱਗਦਾ ਜਦੋਂ ਜਵਾਨੀ 'ਚ ਵੈਸੇ ਵੀ ਜਦੋਂ ਤੁਸੀਂ ਪੜ੍ਹਦੇ ਹੁੰਦੇ ਹੋ ਉਦੋਂ ਇੱਧਰ ਧਿਆਨ ਤੁਹਾਡਾ ਥੋੜ੍ਹਾ ਜਿਹਾ ਘੱਟ ਹੁੰਦਾ, ਪਰ ਜਦੋਂ ਕੋਈ ਵੀ ਚੀਜ਼ ਆ ਕੇ ਇੱਕੋ ਦਮ ਤੁਹਾਡੇ 'ਤੇ ਪੈਂਦੀ ਆ ਜਦੋਂ, ਉਦੋਂ ਮੈਨੂੰ ਲੱਗਦਾ ਤੁਸੀਂ ਥੋੜ੍ਹਾ ਹੋਰ ਪੱਕੇ ਹੋਣਾ ਸ਼ੁਰੂ ਹੁੰਦੇ ਆ। ਸੋ ਜਿਉਂ-ਜਿਉਂ ਮੈਨੂੰ ਲੱਗਦਾ ਉਮਰ ਵੱਧਦੀ ਗਈ, ਤਿਉਂ-ਤਿਉਂ ਵਿਸ਼ਵਾਸ ਪੱਕਾ ਹੁੰਦਾ ਗਿਆ।